ਧਰਮ ਗ੍ਰੰਥ ਕਹਿੰਦੇ ਆ ਤਿੰਨ ਤਰੀਕੇ ਹਨ ਵਿੱਦਿਆ ਸਿੱਖਣ ਦੇ। ਪਹਿਲਾ ਤਰੀਕਾ ਹੈ ਗੁਰੂ ਦੀ ਸੇਵਾ ਕਰਨ ਦੇ ਨਾਲ। ਤੁਸੀਂ ਗੁਰੂ ਦੀ ਸੇਵਾ ਕਰੋ, ਗੁਰੂ ਪ੍ਰਸੰਨ ਹੋ ਕਰਕੇ ਤੁਹਾਨੂੰ ਵਿੱਦਿਆ ਦੀ ਦਾਤ ਬਖਸ਼ੇਗਾ ਜਾਂ ਤੁਹਾਨੂੰ ਵਿੱਦਿਆ ਪੜ੍ਹਾਵੇਗਾ। ਦੂਜਾ ਤਰੀਕਾ ਹੈ ਪੈਸੇ ਦੇ ਕਰਕੇ, ਮਾਇਆ ਦੇ ਕਰਕੇ, ਧਨ ਦੇ ਕਰਕੇ। ਜਿਵੇਂ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ ਜਾਂ ਟਿਊਸ਼ਨਾਂ ਦੇ ਵਿੱਚ ਪੜ੍ਹਦੇ ਹਨ, ਤਾਂ ਇਸ ਤਰ੍ਹਾਂ ਮਾਇਆ ਦੇ ਕੇ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਸਿਖਾਈ ਜਾ ਸਕਦੀ ਹੈ। ਤੀਜਾ ਤਰੀਕਾ ਇਹ ਹੈ ਕਿ ਜਿਹਦੇ ਕੋਲੇ ਮਾਇਆ ਨਹੀਂ ਤੇ ਉਹ ਆਪਣੇ ਕੋਲੇ ਜਿਹੜੀ ਵਿੱਦਿਆ ਹੈ ਉਹ ਕਿਸੇ ਨੂੰ ਸਿਖਾਵੇ ਤੇ ਬਦਲੇ ਵਿੱਚ ਉਹਦੇ ਕੋਲੋਂ ਵਿੱਦਿਆ ਜਾਂ ਉਹਦੇ ਕੋਲੋਂ ਉਹਦੇ ਜਿਹੜੇ ਗੁਣ ਹਨ ਉਹ ਸਿੱਖ ਲਵੇ, ਗੁਣ ਹਾਸਲ ਕਰ ਲਵੇ। ਤਾਂ ਬਚਨ ਇੱਦਾਂ ਆਉਂਦੇ ਆ ਗ੍ਰੰਥਾਂ ਵਿੱਚ, ਗੁਰ ਸੇਵਾ, ਗੁਰੂ ਦੀ ਸੇਵਾ ਕਰਨੀ, ਵਾ ਦਰਬ ਕਰ ਜਾਂ ਧਨ ਦੇ ਕਰਕੇ, ਵਿੱਦਿਆ ਵਿੱਦਿਆ ਹੋਏ ਕਿਸੇ ਨੂੰ ਪੜ੍ਹਾ ਕੇ ਤੇ ਉਹਦੇ ਕੋਲੋਂ ਉਹਦੀ ਵਿੱਦਿਆ ਸਿੱਖ ਲੈਣੀ। ਤ੍ਰਿਤੀ ਬਿਧ ਵਿੱਦਿਆ ਕਹੇ, ਇਸ ਤਰ੍ਹਾਂ ਤਿੰਨ ਤਰ੍ਹਾਂ ਦੀ ਇਹ ਵਿੱਦਿਆ ਕਹੀ ਗਈ ਹੈ, ਤਿੰਨ ਤਰੀਕੇ ਵਿੱਦਿਆ ਨੂੰ ਪੜ੍ਹਨ ਦੇ ਸਿੱਖਣ ਦੇ ਕਹੇ ਹਨ। ਚੌਥੇ ਹੇਤ ਨਾ ਕੋਏ, ਤੇ ਚੌਥਾ ਕੋਈ ਕਾਰਨ ਨਹੀਂ ਹੈ ਜਾਂ ਹੱਲ ਨਹੀਂ ਜਿਸ ਕਰਕੇ ਵਿੱਦਿਆ ਪੜ੍ਹੀ ਜਾ ਸਕਦੀ ਹੈ। ਤਾਂ ਇਸੇ ਤਰ੍ਹਾਂ ਹੀ ਜਿਹੜੇ ਕੋਰੇ ਅਨਪੜ੍ਹ ਹਨ, ਜਿਨ੍ਹਾਂ ਨੇ ਵਿੱਦਿਆ ਪੜ੍ਹੀ ਨਹੀਂ, ਸਿੱਖੀ ਨਹੀਂ, ਤੇ ਉਹ ਵਿੱਦਿਆ ਨੂੰ ਜਾਂ ਗੁਰਮੁਖੀ ਸਿੱਖਣ ਦੇ ਚਾਹਵਾਨ ਹਨ, ਇੱਛੁਕ ਹਨ, ਤਾਂ ਉਹਨਾਂ ਵਾਸਤੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਕਿੰਨਾ ਸੋਹਣਾ ਤੇ ਸੁਖਾਲਾ ਕੀਤਾ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇੱਕ ਅਸਥਾਨ ਹੈ, ਗੁਰੂ ਘਰ ਹੈ, ਗੁਰਦੁਆਰਾ ਲਿਖਣਸਰ ਸਾਹਿਬ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਲਿਖਾਈ ਦੇ ਕਾਰਜ ਦੀ ਸੰਪੂਰਨਤਾ ਤੋਂ ਬਾਅਦ ਤਾਂ ਜਿੰਨੀ ਵੀ ਕਲਮ ਦਵਾਤ ਛਾਈ ਸੀ ਉਹ ਸਾਰੀ ਉਸ ਥਾਂ ਦੇ ਵਿੱਚ ਪਾ ਕਰਕੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹ ਵਾਰ ਇਹ ਅਸੀਸ ਦਿੱਤਾ ਸੀ ਕਿ ਜਿਹੜਾ ਵੀ ਭਾਈ ਇਸ ਅਸਥਾਨ ਤੇ ਆ ਕਰਕੇ ਨਤਮਸਤਕ ਹੋਵੇਗਾ, ਇੱਥੇ ਭਾਵਨਾ ਦੇ ਨਾਲ ਇਸ਼ਨਾਨ ਕਰੇਗਾ, ਇੱਥੇ ਆ ਕਰਕੇ ਪੈਂਤੀ ਲਿਖੇਗਾ, ਗੁਰਮੁਖੀ ਦੇ ਅੱਖਰ ਲਿਖੇਗਾ, ਮੁਹਾਰਨੀ ਲਿਖੇਗਾ, ਤਾਂ ਉਹਨੂੰ ਵੀ ਜਿਹੜਾ ਹੈ ਉਹ ਵਿੱਦਿਆ ਦੀ ਦਾਤ ਦੀ ਪ੍ਰਾਪਤੀ ਹੋਵੇਗੀ। ਤਾਂ ਇਸ ਤਰ੍ਹਾਂ ਇਹ ਵੀ ਇੱਕ ਢੰਗ ਹੈ ਵੀ ਜਿੰਨਾ ਗੁਰਮੁਖੀ ਸਿੱਖਣੀ ਹੈ ਉਹ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਕਰਕੇ ਤਾਂ ਉੱਥੇ ਲਿਖਣਸਰ ਸਾਹਿਬ ਦਰਸ਼ਨ ਕਰਨ, ਉੱਥੇ ਗੁਰਮੁਖੀ ਲਿਖਣ ਤੇ ਵਿੱਦਿਆ ਦੀ ਦਾਤ ਦੀ ਪ੍ਰਾਪਤੀ ਹੁੰਦੀ ਹੈ।